Satnam Shri Waheguru Sahib ji. ਗਉੜੀ ਮਹਲਾ ਪੰਜਵਾਂ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ।
ਸਤਨਾਮ।
ਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ।
ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ, ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ।
ਸਤਨਾਮ।
ਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾ ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪੌੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ। ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸ਼ਲੋਕ। ਟੂਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਨਾਨਕ ਮਨਹੁ ਨ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਪਉੜੀ। ਟਹਿਲ ਕਰਹੁ ਤੋ ਏਕ ਕੀ, ਜਾਤੇ ਬਿਰਥਾ ਨ ਕੋਏ।
ਮਨ ਤਨ ਮੁਖ ਹੀਐ ਬਸੈ, ਜੋ ਚਾਹਾ ਸੋ ਹੋਏ। ਟਹਿਲ ਮਹਿਲ ਤਾ ਕਉ ਮਿਲੈ, ਜਾ ਕੋ ਸਾਧ ਕਿਰਪਾਲਾ। ਸਾਧੂ ਸੰਗਤ ਤਉ ਬਸੈ, ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਭਵਨ, ਬਿਨ ਨਾਵੈ ਸੁਖ ਨਾਹੇ। ਟਲਹਿ ਜਮ ਕੇ ਦੂਤ ਤਿਹ, ਜੇ ਸਾਧੂ ਸੰਗ ਸਮਾਹੇ। ਬਾਰ ਬਾਰ ਜਾਉ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।